ਦੋਸਤੋ, ਸਵਾਗਤ ਹੈ ਤੁਹਾਡਾ YouTube channel Punjab Knowledge Point ਤੇ। ਅੱਜ ਦਾ ਆਪਣਾ ਪਾਰਟ ਤੀਜਾ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ ਜੀਕੇ ਦਾ। ਇੰਪੋਰਟੈਂਟ ਕੁਐਸਚਨ ਇਹ, ਧਿਆਨ ਨਾਲ ਇਹਨਾਂ ਨੋਟ ਕਰ ਲਿਓ। ਹਾਂਜੀ, ਸਟਾਰਟ ਕਰਦੇ ਹਾਂ। ਕਸ਼ਮੀਰ ਨੂੰ ਪੂਰਬ ਦਾ ਸਵਰਗ ਕਿਉਂ ਕਿਹਾ ਜਾਂਦਾ ਹੈ? ਹਾਂਜੀ, ਕਸ਼ਮੀਰ ਨੂੰ ਪੂਰਬ ਦਾ ਸਵਰਗ, ਮਤਲਬ ਈਸਟ, ਹੈਵਨ ਆਫ ਈਸਟ ਕਿਉਂ ਕਿਹਾ ਜਾਂਦਾ ਹੈ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਇਸ ਦੀ ਭੂਗੋਲਿਕ ਸਥਿਤੀ ਅਤੇ ਸੁੰਦਰਤਾ ਦੇ ਕਾਰਨ। ਹਾਂਜੀ, ਸਭ ਜਾਣਦੇ ਹਾਂ ਆਪਾਂ, ਕਸ਼ਮੀਰ ਦੀਆਂ ਖੂਬਸੂਰਤ ਘਾਟੀਆਂ, ਝੀਲਾਂ ਅਤੇ ਪਹਾੜਾਂ ਕਾਰਨ ਇਸ ਨੂੰ ਧਰਤੀ ਦਾ ਸਵਰਗ ਜਾਂ ਪੂਰਬ ਦਾ ਸਵਰਗ ਵੀ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਕਿੰਨੇ ਸਾਲ ਬਾਅਦ ਅੰਗਰੇਜ਼ਾਂ ਨੇ ਪੰਜਾਬ ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ ਸੀ? ਹਾਂਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਕਿੰਨੇ ਸਾਲਾਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ? ਕਰੈਕਟ ਆਨਸਰ ਬੀ ਆਪਸ਼ਨ, 10 ਸਾਲਾਂ ਬਾਅਦ। 1839 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋ ਜਾਂਦੀ ਹੈ। 1849 ਈਸਵੀ ਨੂੰ ਅੰਗਰੇਜ਼ ਪੰਜਾਬ ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲੈਂਦੇ ਹਨ, ਜਦੋਂ ਸੈਕੰਡ ਐਂਗਲੋ ਸਿੱਖ ਵਾਰ ਹੁੰਦੀ ਹੈ। ਨੈਕਸਟ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਤੋਪਖਾਨੇ ਵਿੱਚ ਕਿਸ ਨਾਮ ਦੀ ਤੋਪ ਸ਼ਾਮਲ ਸੀ? ਹਾਂਜੀ, ਜੋ ਉਹਨਾਂ ਦਾ ਤੋਪਖਾਨਾ ਸੀਗਾ ਫੌਜ ਦਾ, ਉਹਦੇ ਵਿੱਚ ਇੱਕ ਤੋਪ ਸੀ, ਉਹ ਤੋਪ ਦਾ ਨਾਮ ਕੀ ਸੀਗਾ? ਇੰਪੋਰਟੈਂਟ ਇਹ। ਹਾਂਜੀ, ਇਹਦਾ ਕਰੈਕਟ ਆਨਸਰ ਸੀ ਆਪਸ਼ਨ, ਜ਼ਬਰ ਜੰਗ। ਜ਼ਬਰ ਜੰਗ ਜੀ। ਮਹਾਰਾਜਾ ਦੀ ਫੌਜ ਵਿੱਚ ਜ਼ਬਰ ਜੰਗ ਨਾਮ ਦੀ ਇੱਕ ਸ਼ਕਤੀਸ਼ਾਲੀ ਤੋਪ ਸ਼ਾਮਲ ਸੀ। ਨੈਕਸਟ ਕੁਐਸਚਨ ਜੀ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਯੂਰਪੀ ਅਧਿਕਾਰੀ ਜੀਨ ਬੈਪਟਿਸਟ ਵੈਂਚੂਰਾ ਕਿਸ ਦੇਸ਼ ਨਾਲ ਸੰਬੰਧਿਤ ਸਨ? ਹਾਂਜੀ, ਇੱਕ ਯੂਰਪੀ ਅਧਿਕਾਰੀ ਸੀ ਜੀਨ ਬੈਪਟਿਸਟ ਵੈਂਚੂਰਾ। ਵੈਂਚੂਰਾ ਯਾਦ ਰੱਖਿਓ। ਵੈਂਚੂਰਾ ਕਿਹੜੇ ਦੇਸ਼ ਨਾਲ ਸੰਬੰਧਿਤ ਸਨ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਇਟਲੀ ਨਾਲ। ਹਾਂਜੀ, ਵੈਂਚੂਰਾ ਉਹ ਇਟਲੀ ਦੇ ਸਨ। ਉਹਨਾਂ ਨੇ ਸਿੱਖ ਫੌਜ ਵਿੱਚ ਜਨਰਲ ਦਾ ਅਹੁਦਾ ਹਾਸਲ ਕੀਤਾ ਅਤੇ ਫੌਜ ਏ ਖਾਸ ਨੂੰ ਸਿਖਲਾਈ ਦਿੱਤੀ। ਸੈਕੰਡ ਗਵਰਨਰ ਸਨ ਯੂਰਪ ਦੇ, ਅਲਾਰਡ ਸਨ, ਅਲਾਰਡ, ਜਨਰਲ ਅਲਾਰਡ ਫਰਾਂਸ ਤੋਂ ਸਨ। ਹਾਂਜੀ, ਵੈਂਚੂਰਾ ਇਟਲੀ ਤੋਂ, ਅਲਾਰਡ ਫਰਾਂਸ ਤੋਂ, ਨੋਟ ਕਰ ਲਓ ਜੀ ਇਹ। ਅਗਲਾ ਪ੍ਰਸ਼ਨ, ਮੁਲਤਾਨ ਦੀ ਜਿੱਤ 1818 ਈਸਵੀ ਵਿੱਚ ਹੁੰਦੀ ਹੈ। ਇੰਪੋਰਟੈਂਟ ਕੁਐਸਚਨ ਬਣ ਗਿਆ ਵੀ, ਮੁਲਤਾਨ 1818 ਜਿੱਤਿਆ ਜਾਂਦਾ ਹੈ। ਦੀ ਅਗਵਾਈ ਕਿਸ ਜਰਨੈਲ ਨੇ ਕੀਤੀ ਸੀ, ਜਿਨ੍ਹਾਂ ਦੇ ਨਾਮ ਤੇ ਜ਼ਫਰ ਜੰਗ ਦਾ ਖਿਤਾਬ ਦਿੱਤਾ ਗਿਆ? ਹਾਂਜੀ, 1818 ਈਸਵੀ ਦੇ ਵਿੱਚ ਮੁਲਤਾਨ ਦੀ ਜਿੱਤ ਹੁੰਦੀ ਹੈ। ਉਹ ਜਿੱਤ ਦੀ ਅਗਵਾਈ ਜੋ ਸੈਨਾ ਜਾਂਦੀ ਹੈ, ਕਿਸ ਜਰਨੈਲ ਨੇ ਕੀਤੀ ਸੀ? ਹਾਂਜੀ, ਤਾਂ ਕੌਣ ਸੀ ਉਹ? ਸੀ ਆਪਸ਼ਨ, ਮਿਸਰ ਦੀਵਾਨ ਚੰਦ। ਜ਼ਫਰ ਜੰਗ ਦਾ ਮਤਲਬ ਕੀ ਹੈ? ਜੰਗ ਦਾ ਜੇਤੂ ਦਾ ਖਿਤਾਬ ਮੁਲਤਾਨ ਦੀ ਜਿੱਤ ਤੋਂ ਬਾਅਦ ਮਿਸਰ ਦੀਵਾਨ ਚੰਦ ਨੂੰ ਮਿਲਿਆ। ਹਾਂਜੀ, ਕਿਸ ਨੇ ਅਗਵਾਈ ਕੀਤੀ ਸੀ ਮੁਲਤਾਨ ਦੀ ਜਿੱਤ ਦੀ? ਮਿਸਰ ਦੀਵਾਨ ਚੰਦ ਨੇ। Next question, ਮਹਾਰਾਜਾ ਰਣਜੀਤ ਸਿੰਘ ਨੇ ਕਿਸ ਰਾਜੇ ਦੀ ਮਦਦ ਦੇ ਬਦਲੇ ਵਿੱਚ 70,000 ਰੁਪਏ ਦੀ ਜੰਗੀਰ ਜਾਂ ਨਜ਼ਰਾਨਾ ਲਿਆ, ਜਿਸ ਤੋਂ ਬਾਅਦ ਉਸ ਰਾਜੇ ਨੂੰ ਉਹਨਾਂ ਦੇ ਰਾਜ ਵਿੱਚ ਮਿਲਾ ਲਿਆ ਗਿਆ? ਹਾਂਜੀ, ਜਦੋਂ ਕਿਸੇ ਰਾਜੇ ਨੇ ਮਦਦ ਮੰਗੀ ਸੀ ਮਹਾਰਾਜਾ ਰਣਜੀਤ ਸਿੰਘ ਤੋਂ, ਤਾਂ ਰਣਜੀਤ ਸਿੰਘ ਨੇ ਉਹ ਤੋਂ 70,000 ਰੁਪਏ ਲਿੱਤਾ ਉਹਨੇ ਸਮਝੌਤਾ ਕਰਾਉਣ ਵਾਸਤੇ, ਤਾਂ ਉਹਦੇ ਰਾਜੇ ਦੇ ਰਾਜ ਨੂੰ ਮਿਲਾ ਲਿਆ ਸੀ ਆਪਦੇ ਰਾਜ ਦੇ ਵਿੱਚ। ਕੌਣ ਸੀ ਜੀ ਉਹ? ਕਰੈਕਟ ਆਨਸਰ ਏ ਆਪਸ਼ਨ, ਪਟਿਆਲਾ ਦਾ ਰਾਜਾ ਸਾਹਿਬ ਸਿੰਘ। ਘਟਨਾ ਕੀ ਹੁੰਦੀ ਹੈ ਇਹ? 1806 ਈਸਵੀ ਦੇ ਵਿੱਚ ਮਾਲਵਾ ਮੁਹਿੰਮ ਦੌਰਾਨ, ਮਾਲਵਾ ਦੀ ਮੁਹਿੰਮ ਦੇ ਹੁੰਦੇ ਨੇ ਮਹਾਰਾਜਾ ਰਣਜੀਤ ਸਿੰਘ, ਪਟਿਆਲਾ ਅਤੇ ਨਾਭਾ ਦੇ ਝਗੜੇ ਨੂੰ ਸੁਲਝਾਉਣ ਲਈ ਮਹਾਰਾਜਾ ਮਾਲਵਾ ਖੇਤਰ ਵਿੱਚ ਦਾਖਲ ਹੁੰਦੇ ਨੇ। ਹਾਂਜੀ, ਪਟਿਆਲਾ ਅਤੇ ਨਾਭਾ ਰਿਆਸਤਾਂ ਦਾ ਆਪਸ ਝਗੜਾ ਚੱਲ ਰਿਹਾ ਕਿਸੇ ਪਿੰਡ ਦੇ ਕਾਰਨ, ਤਾਂ ਉਹ ਝਗੜੇ ਨੂੰ ਸੁਲਝਾਉਣ ਦੇ ਲਈ 70,000 ਰੁਪਏ ਜੰਗੀਰ ਮਿਲਦੀ ਹੈ ਅਤੇ ਉਹ ਜਿਹੜਾ ਸੁਲਝਾਉਣ ਤੋਂ ਬਾਅਦ ਉਹ ਰਾਜਾ ਆਪਣੇ ਰਾਜ ਉਸ ਪਿੰਡ ਨੂੰ ਰਾਜ ਮਿਲਾ ਲੈਂਦਾ ਪਟਿਆਲੇ ਵਾਲਾ। ਨੈਕਸਟ, ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਰਾਜ ਕੌਰ ਕਿਸ ਰਿਆਸਤ ਤੋਂ ਸਨ? ਹਾਂਜੀ, ਜੋ ਰਾਜ ਕੌਰ ਨੇ ਮਾਤਾ ਜੀ ਮਹਾਰਾਜਾ ਰਣਜੀਤ ਸਿੰਘ ਦੀ, ਉਹ ਕਿਹੜੀ ਰਿਆਸਤ ਤੋਂ ਬਿਲੋਂਗ ਕਰਦੇ ਸਨ? ਕਰੈਕਟ ਆਨਸਰ ਸੀ ਆਪਸ਼ਨ, ਜੀਂਦ ਰਿਆਸਤ। ਉਹ ਜੀਂਦ ਦੇ ਸਰਦਾਰ ਗਜਪਤ ਸਿੰਘ, ਜੋ ਫੂਲਕੇ ਮਿਸਲ ਦੇ ਸਨ, ਦੀ ਧੀ ਸਨ। ਮਤਲਬ ਕਿ ਉਹਨਾਂ ਦੀ ਰਾਜ ਕੌਰ ਦੀ ਮਿਸਲ ਕੀ ਸੀ, ਕਿਹੜੀ ਮਿਸਲ ਨੂੰ ਬਿਲੋਂਗ ਕਰਦੇ ਸਨ? ਫੂਲਕੀਆ ਮਿਸਲ। ਤੇ ਰਿਆਸਤ ਕਿਹੜੀ ਸੀ? ਰਿਆਸਤ ਜੀਂਦ ਰਿਆਸਤ। ਇੰਪੋਰਟੈਂਟ ਕੁਐਸਚਨ ਹੋ ਗਿਆ ਜੀ। 68ਵਾਂ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਨੇ 1834 ਵਿੱਚ ਪੇਸ਼ਾਵਰ 'ਤੇ ਕਬਜ਼ਾ ਕਰਨ ਲਈ ਕਿਸ ਜਰਨੈਲ ਨੂੰ ਭੇਜਿਆ? ਹਾਂਜੀ, 1834 'ਚ ਪੇਸ਼ਾਵਰ 'ਤੇ ਕਬਜ਼ਾ ਕਰਨ ਲਈ ਕਿਸ ਜਰਨੈਲ ਨੂੰ ਭੇਜਦੇ ਨੇ ਮਹਾਰਾਜਾ ਰਣਜੀਤ ਸਿੰਘ ਜੀ? ਹਾਂਜੀ, B option correct answer, Hari Singh Nalwa ਅਤੇ ਕੁੰਵਰ ਨੌਨਿਹਾਲ ਸਿੰਘ ਨੂੰ। 1834 ਵਿੱਚ ਪੇਸ਼ਾਵਰ ਨੂੰ ਅਫਗਾਨਾਂ ਤੋਂ ਪੱਕੇ ਤੌਰ 'ਤੇ ਜਿੱਤਣ ਲਈ ਇਹ ਮੁਹਿੰਮ ਭੇਜੀ ਗਈ ਸੀ। ਹਾਂਜੀ, 1834 'ਚ ਪੇਸ਼ਾਵਰ ਦੀ ਜਿੱਤ ਹੁੰਦੀ ਹੈ। ਅਗਲਾ ਪ੍ਰਸ਼ਨ ਇੰਪੋਰਟੈਂਟ ਹੈ ਵੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਵਿੱਚ ਮੈਟਰੀਮੋਨੀਅਲ ਅਲਾਇੰਸ, ਮੈਟਰੀਮੋਨੀਅਲ ਅਲਾਇੰਸ ਮੀਨਿੰਗ ਵਿਵਾਹਿਕ ਗੱਠਜੋੜ, ਕਿਸ ਕਾਰਨ ਜ਼ਰੂਰੀ ਸਨ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਮਿਸਲਾਂ ਨੂੰ ਇਕਜੁੱਟ ਕਰਨ ਅਤੇ ਦੁਸ਼ਮਣਾਂ ਨੂੰ ਦੋਸਤ ਬਣਾਉਣ ਲਈ। ਮਹਾਰਾਜਾ ਨੇ ਵਿਆਹਾਂ ਨੂੰ ਆਪਣੀ ਰਾਜਨੀਤਿਕ ਰਣਨੀਤੀ ਦਾ ਹਿੱਸਾ ਬਣਾਇਆ, ਜਿਸ ਨਾਲ ਉਹਨਾਂ ਨੇ ਮਜ਼ਬੂਤ ਮਿਸਲਾਂ ਨੂੰ ਆਪਣੇ ਨਾਲ ਜੋੜਿਆ। ਹਾਂਜੀ, ਵਿਵਾਹ ਕਰਕੇ ਜਾਂ ਇੱਕ ਮਿਸਲ 'ਚ ਦੂਜੀ ਮਿਸਲ ਦਾ ਉਹ ਤਾਂ ਆਪਣਾ ਉਹ ਰਾਜ ਨੂੰ ਮਜ਼ਬੂਤ ਕੀਤਾ ਸੀ ਉਹਨਾਂ ਨੇ। ਚਾਰਲਸ ਮੈਟਕਾਫ ਮਿਸ਼ਨ, 1808 ਚ ਆਉਂਦਾ। ਚਾਰਲਸ ਮੈਟਕਾਫ ਮਿਸ਼ਨ ਨੂੰ ਰਣਜੀਤ ਸਿੰਘ ਨੂੰ ਮਿਲਣ ਲਈ ਕਿਸ ਨੇ ਭੇਜਿਆ ਸੀ? ਕਿਸ ਨੇ ਭੇਜਿਆ ਸੀ? ਚਾਰਲਸ ਮੈਟਕਾਫ ਦਾ ਮਿਸ਼ਨ ਆਇਆ ਸੀਗਾ, ਕਿਸ ਨੇ ਭੇਜਿਆ ਸੀਗਾ? ਲਾਰਡ ਮਿੰਟੋ ਨੇ। Lord Minto, B option. Lord Minto ਉਹ ਉਸ ਸਮੇਂ ਦੇ ਗਵਰਨਰ ਸਨ। ਚਾਰਲਸ ਮੈਟਕਾਫ ਆਉਂਦੇ ਨੇ ਪੰਜਾਬ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਨੂੰ ਮਿਲਦੇ ਨੇ ਆ ਕੇ 1818 ਚ। ਉਸ ਤੋਂ ਬਾਅਦ ਕੀ ਹੁੰਦਾ ਹੈਗਾ? 1809 ਦੇ ਵਿੱਚ ਸੰਧੀ ਹੁੰਦੀ ਹੈਗੀ, ਹੈ ਨਾ ਜੀ। ਉਹ ਸੰਧੀ ਦੇ ਵਿੱਚ ਕੀ ਹੁੰਦਾ? ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਸਤਲੁਜ ਪੈਂਦਾ ਦਰਿਆ ਆਪਣਾ, ਲੁਧਿਆਣੇ ਕੋਲ, ਉਸ ਤੋਂ ਉੱਪਰਲੀ ਸਾਈਡ ਵੱਲ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਆਪਣਾ ਰਾਜ ਕਰਨਗੇ ਤੇ ਨੀਚੇ ਵਾਲੀ ਸਾਈਡ ਸਾਰੇ ਇੰਡੀਆ ਦੇ ਵਿੱਚ ਅੰਗਰੇਜ਼ਾਂ ਦਾ ਅਧਿਕਾਰ ਹੋ ਜਾਂਦਾ। ਠੀਕ ਹੈ ਜੀ। ਇਹ ਸੰਧੀ ਹੁੰਦੀ ਹੈ 1809 ਈਸਵੀ, ਯਾਦ ਰੱਖਿਓ, ਇੰਪੋਰਟੈਂਟ ਹੁੰਦੀ ਹੈ। ਤਾਂ ਕੌਣ ਕਰਦਾ ਸੰਧੀ ਆ ਕੇ? ਮੈਟਕਾਫ ਕਰਦਾ ਗਾ, ਲਾਰਡ ਮੈਟਕਾਫ ਹੁੰਦਾ ਗਾ। ਨੈਕਸਟ ਕੁਐਸਚਨ, ਕਿਹੜਾ ਸਿੱਖ ਸਰਦਾਰ ਮਹਾ ਸਿੰਘ ਰਣਜੀਤ ਸਿੰਘ ਦੇ ਪਿਤਾ ਨਾਲ ਲੜਾਈ ਦੌਰਾਨ ਮਾਰਿਆ ਗਿਆ ਸੀ, ਜਿਸ ਤੋਂ ਬਾਅਦ ਕਨ੍ਹਈਆ ਮਿਸਲ ਅਤੇ ਸੁੱਕਰਚੱਕੀਆ ਮਿਸਲ ਵਿੱਚ ਗੱਠਜੋੜ ਹੋਇਆ? ਹਾਂਜੀ, ਕਿਹੜਾ ਸਿੱਖ ਸਰਦਾਰ ਮਾਰਿਆ ਗਿਆ ਸੀਗਾ ਮਹਾ ਸਿੰਘ ਜੀ ਨਾਲ ਲੜਾਈ ਕਰਦੇ ਕਰਦੇ? ਤਾਂ ਉਹ ਸਨ ਗੁਰਬਖਸ਼ ਸਿੰਘ। ਗੁਰਬਖਸ਼ ਸਿੰਘ ਉਹ ਸਦਾ ਕੌਰ ਦੇ ਪਤੀ ਅਤੇ ਮਹਿਤਾਬ ਕੌਰ ਦੇ ਪਿਤਾ ਸਨ, ਜੋ ਮਹਾ ਸਿੰਘ ਨਾਲ ਲੜਾਈ ਦੌਰਾਨ ਸ਼ਹੀਦ ਹੋ ਗਏ ਸਨ। ਨੈਕਸਟ, ਮਹਾਰਾਜਾ ਰਣਜੀਤ ਸਿੰਘ ਨੇ ਕੋਹੀਨੂਰ ਹੀਰਾ ਆਪਣੀ ਕਿਸ ਘੋੜੀ ਦੇ ਗਲ ਵਿੱਚ ਪਹਿਨਾਇਆ ਸੀ? ਹਾਂਜੀ, ਕਿਹੜੀ ਘੋੜੀ ਦੇ ਗਲ 'ਚ ਉਹਨਾਂ ਨੇ ਕੋਹੀਨੂਰ ਦਾ ਹੀਰਾ ਪਹਿਨਾਇਆ ਸੀ? ਕੋਹੀਨੂਰ ਦਾ। ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਲੈਲੀ। ਕੋਹੀਨੂਰ ਹੀਰਾ ਮਹਾਰਾਜਾ ਦੀ ਸਭ ਤੋਂ ਪਿਆਰੀ ਘੋੜੀ ਲੈਲੀ ਦੇ ਗਲ ਵਿੱਚ ਵੀ ਪਹਿਨਾਇਆ ਜਾਂਦਾ ਸੀ। ਹਾਂਜੀ, ਇੰਪੋਰਟੈਂਟ ਹੋ ਗਿਆ ਵੀ ਕੁਐਸਚਨ ਵੀ ਕਿਹੜੀ ਸਭ ਤੋਂ ਉਹਨਾਂ ਦੀ ਖਾਸ ਘੋੜੀ ਸੀਗੀ? ਲੈਲੀ ਘੋੜੀ ਸੀ। 73ਵਾਂ, ਲਾਹੌਰ ਤੇ ਜਿੱਤ ਦੇ ਸਮੇਂ ਕਿਹੜੇ ਤਿੰਨ ਭੰਗੀ ਸਰਦਾਰ ਰਾਜ ਕਰ ਸਨ? ਹਾਂਜੀ, ਲਾਹੌਰ ਤੇ ਕਿਹੜੇ ਤਿੰਨ ਸਰਦਾਰਾਂ ਦਾ ਰਾਜ ਸੀ, ਭੰਗੀ ਸਰਦਾਰਾਂ ਦਾ, ਜਦੋਂ ਮਹਾਰਾਜਾ ਰਣਜੀਤ ਸਿੰਘ ਜਿੱਤਦੇ ਨੇ? ਹਾਂਜੀ, ਉਹ ਸਨ ਬੀ ਆਪਸ਼ਨ, ਸਾਹਿਬ ਸਿੰਘ, ਚੇਤ ਸਿੰਘ ਤੇ ਮੋਹਰ ਸਿੰਘ। ਨੈਕਸਟ ਕੁਐਸਚਨ ਦੇਖਦੇ ਹਾਂ। ਮੁਲਤਾਨ ਦੀ ਸੱਤਵੀਂ ਮੁਹਿੰਮ ਮੁਲਤਾਨ ਦੀ ਹੁੰਦੀ ਹੈ 1818 ਈਸਵੀ ਵਿੱਚ, ਜਿੱਥੇ ਫਾਈਨਲ ਜਿੱਤੇ ਜਾਂਦੇ ਨੇ ਇਹ ਸਿੱਖ, ਵਿੱਚ ਕਿੰਨੇ ਸਿਪਾਹੀ ਅਤੇ ਕਿਹੜੇ ਕਿਹੜੇ ਪ੍ਰਮੁੱਖ ਜਰਨੈਲ ਸ਼ਾਮਲ ਸਨ? ਹਾਂਜੀ, 1818 ਈਸਵੀ ਦੇ ਵਿੱਚ ਕਿੰਨੇ ਸਿਪਾਹੀ ਸੀ ਤੇ ਕਿਹੜੇ ਕਿਹੜੇ ਜਰਨੈਲ ਸਨ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, 20,000 ਸੈਨਿਕ ਸਨ। ਠੀਕ ਹੈ ਜੀ। ਤੇ ਸਿਪਾਹੀ ਦੇ ਵਿੱਚ ਜਰਨੈਲਾਂ 'ਚ ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲਵਾ, ਮਿਸਰ ਦੀਵਾਨ ਚੰਦ। ਹਾਂਜੀ, ਇਹ ਸਭ ਤੋਂ ਤਾਕਤਵਰ ਅਤੇ ਫੈਸਲਾਕੁਨ ਮੁਹਿੰਮ ਸੀ, ਜਿਸ ਵਿੱਚ ਮਹਾਰਾਜਾ ਦੇ ਸਾਰੇ ਮਹਾਨ ਜਰਨੈਲ ਸ਼ਾਮਲ ਸਨ। 75ਵਾਂ ਪ੍ਰਸ਼ਨ ਦੇਖਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤਿਲਕ ਤੋਂ ਬਾਅਦ ਉਹਨਾਂ ਦੀ ਸਰਕਾਰ ਨੂੰ ਕਿਸ ਨਾਮ ਨਾਲ ਜਾਣਿਆ ਗਿਆ? ਹਾਂਜੀ, ਜਦੋਂ ਰਾਜ ਤਿਲਕ ਹੋ ਜਾਂਦਾ ਮਹਾਰਾਜਾ ਰਣਜੀਤ ਸਿੰਘ ਜੀ ਦਾ, ਤਾਂ ਉਹਨਾਂ ਦੀ ਸਰਕਾਰ ਨੂੰ ਕਿਸ ਨਾਮ ਨਾਲ ਜਾਣਿਆ ਗਿਆ? ਸੀ ਆਪਸ਼ਨ ਕਰੈਕਟ ਹੈ, ਸਰਕਾਰ ਏ ਖਾਲਸਾ। 76ਵਾਂ ਕੁਐਸਚਨ ਦੇਖਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਸਾਮਰਾਜ ਕਿੰਨੇ ਸਾਲ ਤੱਕ ਚੱਲਿਆ? 1839 ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਜਾਂਦੀ ਆ, ਉਸ ਤੋਂ ਕਿੰਨੇ ਸਾਲ ਤੱਕ ਚੱਲਿਆ ਸੀ ਉਹਨਾਂ ਦਾ ਫਿਰ ਰਾਜ ਪੰਜਾਬ ਦੇ ਵਿੱਚ ਸਿੱਖਾਂ ਦਾ? 1849 ਤੱਕ, ਮੀਨਿੰਗ 10 ਸਾਲ। ਕਰੈਕਟ ਆਨਸਰ ਸੀ ਆਪਸ਼ਨ, 10 ਸਾਲ।
ਅਗਲਾ ਆਪਾਂ 77ਵਾਂ ਕਰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਰਾਜ ਕੌਰ ਕਿਸ ਮਿਸਲ ਨਾਲ ਸੰਬੰਧਿਤ ਸਨ? ਦੇਖੋ ਜੀ, ਆਪਾਂ ਪਹਿਲਾਂ ਕਰ ਚੁੱਕੇ ਹਾਂ, ਫੂਲਕਿਆ ਮਿਸਲ, ਬੀ ਆਪਸ਼ਨ। ਉਹ ਜੀਂਦ ਦੇ ਰਾਜਾ ਗਜਪਤ ਸਿੰਘ ਦੀ ਧੀ ਸਨ, ਜੋ ਫੂਲਕੀਆ ਮਿਸਲ ਦੇ ਸਨ। ਹਾਂਜੀ, ਕਰੈਕਟ ਹੋ ਗਿਆ ਵੀ ਆਪਣਾ। 78 ਕੁਐਸਚਨ ਦੇਖਦੇ ਹਾਂ। ਮਹਾ ਸਿੰਘ ਰਣਜੀਤ ਸਿੰਘ ਦੇ ਪਿਤਾ ਨੇ 1778 ਈਸਵੀ ਵਿੱਚ ਕਿਸ ਹਾਕਮ ਨੂੰ ਹਰਾ ਕੇ ਰਸੂਲਪੁਰ ਦਾ ਨਾਮ ਬਦਲ ਕੇ ਰਾਮਨਗਰ ਰੱਖਿਆ ਸੀ? ਹਾਂਜੀ, ਮਹਾ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਸਨ, ਉਹਨਾਂ ਨੇ 1778 'ਚ ਕਿਸ ਹਾਕਮ ਨੂੰ ਹਰਾਇਆ ਸੀਗਾ, ਜੋ ਪਹਿਲਾਂ ਜਿੱਥੇ ਦਾ ਨਾਮ ਸੀ ਰਸੂਲਪੁਰ ਦਾ ਨਾਮ ਬਦਲ ਕੇ ਉਹਨਾਂ ਨੇ ਰੱਖਤਾ ਸੀ ਰਾਮਨਗਰ? ਤਾਂ ਉਹ ਹੈਗਾ ਸੀ correct answer B option, Pir Muhammad Khan Chatta. 79 question, Ranjit Singh ਨੇ 1806 ਈਸਵੀ ਵਿੱਚ ਕਿਸ ਪਿੰਡ ਨੂੰ ਲੈ ਕੇ ਨਾਭਾ ਅਤੇ ਪਟਿਆਲਾ ਦੇ ਵਿਚਕਾਰ ਹੋਏ ਝਗੜੇ ਨੂੰ ਸੁਲਝਾਇਆ ਸੀ? ਹਾਂਜੀ, ਕਿਹੜਾ ਪਿੰਡ ਸੀ ਉਹ? ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ ਇਹ, ਪੇਪਰ 'ਚ ਆਇਆ ਵੀ ਹੈ ਕੁਐਸਚਨ ਇੱਕ ਵਾਰ ਇਹ। ਇਹ ਸੀ, ਇਹਦਾ ਆਨਸਰ ਹੈ ਕਰੈਕਟ ਬੀ ਆਪਸ਼ਨ, ਦੁਲੱਦੀ। ਦੁਲੱਦੀ ਜੋ ਪਿੰਡ ਹੈਗਾ ਨਾਭਾ ਪਟਿਆਲਾ ਰੋਡ ਤੇ ਪੈਂਦਾ ਜੀ ਇਹ, ਅਮਰਗੜ੍ਹ ਦੇ ਕੋਲ। ਤਾਂ ਨਾਭਾ ਦੇ ਰਾਜਾ ਜਸਵੰਤ ਸਿੰਘ ਅਤੇ ਪਟਿਆਲਾ ਦੇ ਰਾਜਾ ਸਾਹਿਬ ਸਿੰਘ ਵਿਚਕਾਰ ਇਸ ਪਿੰਡ ਨੂੰ ਲੈ ਕੇ ਝਗੜਾ ਸੀ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਝਗੜਾ ਸੁਲਝਾਤਾ ਸੀ ਇਹ। ਨੈਕਸਟ ਕੁਐਸਚਨ, ਯੂਰਪੀ ਅਧਿਕਾਰੀ ਅਲਾਰਡ ਮਹਾਰਾਜਾ ਰਣਜੀਤ ਸਿੰਘ ਦੀ ਸੇਵਾ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਕਿਸ ਆਦਤ ਕਾਰਨ ਮੁਸ਼ਕਲ ਵਿੱਚ ਸਨ? ਹਾਂਜੀ, ਕੀ ਕਾਰਨ ਸੀ ਉਦੋਂ ਉਹਨਾਂ ਨੂੰ ਲੱਗ ਰਿਹਾ ਸੀ ਮੈਨੂੰ ਉਹਨਾਂ ਨੇ ਸ਼ਾਮਲ ਨਹੀਂ ਕਰਨਾ ਆਪਣੀ ਸੇਵਾ 'ਚ? ਕਰੈਕਟ ਆਨਸਰ ਸੀ ਆਪਸ਼ਨ, ਤੰਬਾਕੂ ਸਿਗਾਰ ਦਾ ਸੇਵਨ ਕਰਨ ਦੀ ਆਦਤ ਕਾਰਨ, ਕਿਉਂਕਿ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਫੌਜ ਵਿੱਚ ਭਰਤੀ ਹੋਣ ਵਾਲੇ ਯੂਰਪੀ ਅਧਿਕਾਰੀਆਂ ਲਈ ਤੰਬਾਕੂ ਨਾ ਪੀਣ ਦੀ ਸ਼ਰਤ ਰੱਖੀ ਸੀ, ਪਰ ਉਹ ਤੰਬਾਕੂ ਦਾ ਸੇਵਨ ਕਰਦੇ ਸਨ। ਉਸ ਤੋਂ ਬਾਅਦ ਉਹਨਾਂ ਨੇ ਆਪਦੀ ਉਹ ਤੰਬਾਕੂ ਦੀ ਆਦਤ ਛੱਡਤੀ ਤੀ, ਉਸ ਤਾਂ ਕਰਕੇ ਇਹਨਾਂ ਨੂੰ ਫਿਰ ਫੌਜ 'ਚ ਲੈ ਲਿਆ ਸੀਗਾ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।